ਸਤਨਾਮ ਵਾਹਿਗੁਰੂ ਸਾਹਿਬ ਜੀ ਰਹਿਰਾਸ ਸਾਹਿਬ ਹਰ ਜੁਗ ਜੁਗ ਭਗਤ ਉਪਾਇਆ ਪੈ ਜਿ ਰਖਦਾ ਆਇਆ RAM ਰਾਜੇ ਹਰਨਾਕਿਸ਼ ਦਿஷ்ட ਹਰ ਮਾਰਿਆ ਪ੍ਰਹਲਾਦ ਤਰਾਇ ਅਹਕਾਰਿਆ ਨਿਦਕਾ ਪਿਠ ਦੇਈ ਨਾਮ ਦਿਓ ਮੁਖ ਲਾਇਆ ਜਨ ਨਨਕ ਐਸਾ ਹਰ ਸੇਵਿਆ ਅੰਤ ਲੈ ਛੜਾਇਆ एकोकार सतगुर प्रसाद श्लोक महला पहला दुख दा सुख रोग पया जा सुख ता मन कोए तू करता करना मैं नाहे जा हो करे न होए बलहारी कुदरत वस्या तेरा अंत न जाए लिखिया रहाओ जात में जोत जोत में जाता अकल कला भरपूरया ਤੂੰ ਸੱਚਾ ਸਾਹਿਬ ਸਿਵਤ ਸਵਾਲਿਓ ਜਿਨ ਕੀ ਤੀਸੋ ਪਾਰ ਪਾਇ ਕਹਿ ਨਾਨਕ ਕਰਤੇ ਕਿਆ ਬਾਤਾ ਜੋ ਕਿੰਚੂ ਕਰਨਾ ਸੁ ਕਰ ਰਹਿਆ ਸੋਦਰ ਰਗ ਆਸਾ ਮਹੱਲਾ ਪਹਿਲਾ ਏਕ ਓੰਕਾਰ ਸਤਿਗੁਰ ਪ੍ਰਸਾਦ ਸੋਦਰ ਤੇਰਾ ਕਿਹਾ ਸੋ ਕਰਕੇ ਹਜਤ ਬਹਿ ਸਰਬ ਸਮਾਲੇ ਵਾਜੇ ਤੇਰੇ ਨਾਦ ਅਨੇਕ ਅਸੰਖਾ ਕੇਤੇ ਤੇਰੇ ਵਾਹਣ ਹਾਰੇ ਕੇਤੇ ਤੇਰੇ ਰਾਗ ਭਰੀ ਸਿਓ ਕਹਿਨ ਕੇਤੇ ਤੇਰੇ ਗਾਵਨ ਹਾਰੇ ਗਾਵਨ ਤੁਧ ਨੂੰ ਪਵਣ ਪਾਣੀ ਬੇਸੰਤਰ ਗਾਵੇ ਰਾਜਾ ਧਰਮ ਦੇ ਦਵਾਰੇ ਗਾਵਨ ਤੁਧ ਨੂੰ ਚਿਤਕੁ ਪਤ ਲਿਖ ਜਾਣਨ ਲੇਖ ਲੇਖ ਧਰਮ ਵਿਜਾਰੇ ਗਾਵਨ ਤੁਧ ਨੂੰ ਈਸਰ ਬ੍ਰਹਮਾ ਦੇਵੀ ਸੋਹਨ ਤੇਰੇ ਸਦਾ ਸਵਾਰੇ ਗਾਵਨ ਤੁਧ ਨੂੰ ਇੰਦਰ ਇੰਦਸਣ ਬੈਠੇ ਦੇਵਤਿਆਂ ਦਰ ਨਾਲੇ ਗਾਵਨ ਤੁਧਨੋ ਸਿੱਧ ਸਮਾਦੀ ਅੰਦਰ ਗਾਵਨ ਤੁਧਨੋ ਸਾਧ ਵਿਚਾਰੇ ਗਾਵਨ ਤੁਧਨੋ ਜਥੀ ਸਤਿ ਸੰਤੋਖੀ ਗਾਵਨ ਤੁਧਨੋ ਵੀਰ ਕਰਾਰੇ ਗਾਵਨ ਤੁਧਨੋ ਪੰਡਿਤ ਪੜਨ ਰੱਖੀ ਸਰ ਜੋਗ ਜੋਗ ਵੇਦਾ ਨਾਲੇ ਗਾਵਨ ਤੁਧਨੋ ਮੋਹਣੀਆਂ ਮਨ ਮੋਹਨ ਸੁਰਗਾਂ ਵਿੱਚ ਪਿਆਲੇ ਗਾਵਨ ਤੁਧਨੋ ਰਤਨ ਉਪਾਏ ਤੇਰੇ ਅਠਸਠ ਤੀਰਥ ਨਾਲੇ ਗਾਵਨ ਤੁਧਨੋ ਜੋਤ ਮਹਾਬਲ ਸੁਰਾ ਗਾਵਨ ਤੁਧਨੋ ਖਾਨੀ ਚਾਰੇ ਗਾਵਨ ਤੁਧਨੋ ਖੰਡ ਮੰਡਲ ਵਰਪੰਡਾ ਕਰ ਕਰ ਰੱਖੇ ਤੇਰੇ ਧਾਰੇ ਸੈ ਤੁਧਨੋ ਗਾਵਨ ਜੋਤ ਤੁਧ ਪਾਵੇ ਰਤੇ ਤੇਰੇ ਭਗਤ ਰਸਾਲੇ ਹੋਰ ਕੇਤੇ ਤੁਧਨੋ ਗਾਵਨ ਸੇ ਮੈਂ ਚੇਤਨਾ ਆਨ ਨਾਨਕ ਕੀਆ ਵਿਚਾਰੇ ਸੋਈ ਸੋਈ ਸਦਾ ਸਤਿ ਸਾਹਿਬ ਸਾਚਾ ਸਤ ਜਿਨਾਏ ਹੈ ਭੀ ਹੋਸੀ ਜੈਨ ਜਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਬਾਤੀ ਕਰ ਕਰ ਜਿਨ ਸੀ ਮਾਇਆ ਜਿਨ ਉਪਾਈ ਕਰ ਕਰ ਦੇਖੇ ਕੀਤਾ ਆਪਣਾ ਜੋ ਤਿਸਤੀ ਵਡਿਆ ਆਈ ਜੋ ਤਿਸ ਪਾਵੈ ਸੋਈ ਕਰਸੀ ਫਿਰ ਹੁਕਮ ਨੇ ਕਰਣਾ ਜਾਏ ਸੋ ਬਾਦਸ਼ਾਹ ਸ਼ਾਹ ਪਤਸ਼ਾਹਬ ਨਾਨ ਕਰਹਿਣ ਰਜਾਈ ਆਸ ਆ ਮਹਿਲਾ ਪਹਿਲਾ ਸੁਣ ਵਟਾ ਆਖੇ ਸਭ ਕੋਏ ਕੇ ਵਡਵਟ ਦਿੱਠਾ ਹੋਏ ਕੀ ਮਤ ਪਾਇਨਾ ਕਯਾ ਜਾਏ ਕਹਿਣੇ ਵਾਲੇ ਤੇਰੇ ਰਹੇ ਸਮਾਏ ਵੱਡੇ ਮੇਰੇ ਸਾਹਿਬਾ ਗਹਿਰਾ ਗੰਬੀਰਾ ਗੁਣੀ ਗਹਿਰਾ ਕੋਇ ਨ ਜਾਣੇ ਤੇਰਾ ਕੇ ਤਾਕੇ ਵਡਚੀਰਾ ਰਹਾਉ ਸਭ ਸੁਰਤ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਤਿਆਨੀ ਗੁਰਗੁਰ ਹਾਈ ਕਹਿਣ ਨ ਜਾਏ ਤੇਰੀ ਤਿਲ ਵਡਿਆਈ ਸਭ ਸੰਤ ਸਭ ਤਪ ਸਭ ਚੰਗਿਆਂ ਆ ਸਿਦਾ ਫੁਰਕਾਂ ਕੀਆਂ ਵਡਿਆਈਆਂ ਤੋ ਦੇ ਮੇ ਕਿਸੀ ਤੱਕ ਨਾ ਪਾਇਆ ਕਰਮ ਮਿਲੇ ਨਾ ਹੀਟਾਕ ਰਹਾਇਆ ਆਖਣ ਵਾਲਾ ਕਿਆ ਵਿਚਾਰਾ ਸਿੱਤ ਭਰੇ ਤੇਰੇ ਪੰਡਾਰਾ ਜਿਸ ਤੂ ਦੇਤ ਸੇਕਿਆ ਚਾਰਾ ਨਾਨਕ ਸੱਚ ਸਵਾਰਨਹਾਰਾ ਆਸਾ ਮਹਲਾ ਪਹਿਲਾ ਆਖਾਂ ਜਿਵਾਂ ਵਿਸਰੇ ਮਰ ਜਾਓ ਆਖਣ ਔਖਾ ਸਾਚਾ ਨਾਓ ਸਾਚੇ ਨਾਮ ਕੀ ਲਾਗੇ ਪੂਖ ਉਤਪੂਕੇ ਕਾਇ ਚਲਿਆ ਦੁਖ ਸੋ ਕਿਉ ਵਿਸਰੈ ਮੇਰੀ ਮਾਇ ਸੱਚਾ ਸਾਹਿਬ ਸਾਚੇ ਨਾ ਰਹਾਓ ਸਾਚੇ ਨਾਮ ਕੀ ਤਲਵੜਿਆਈ ਆਖ ਤੱਕੇ ਕੀਮਤ ਨਹੀਂ ਪਾਏ ਜੇ ਸਭ ਮਿਲ ਸਕੇ ਆਖਣ ਪਾ ਵੱਡਾ ਨਾ ਹੋਵੇ ਕਾਟਣ ਜਾ ਨਾ ਉਮਰੈ ਨ ਹੋਵੇ ਸੋ ਗੋ ਦਿਨ ਦਾ ਰਹਿਣ ਚੁਕੇ ਭੋਗ ਗੁਣ ਇਹੋ ਹੋਰ ਨਾ ਹੈ ਕੋਈ ਨਾ ਕੋ ਹੋਆ ਨਾ ਕੋ ਹੋਏ ਦੇਵੜ ਆਪ ਤੇ ਵੜ ਤੇਰੀ ਦਾਤ ਜਿੰਨ ਦਿਨ ਕਰਕੇ ਕੀਤੀ ਰਾਤ ਖਸਮ ਵਿਸਾਰਿਆ ਤੇ ਕਮਜਾਤ ਨਾਨਕ ਨਾਵੇ ਬਾਜ ਸੁਨਾਤ ਰਾਗ ਗੁਜਰੀ ਮਹੱਲਾ ਚੌਥਾ ਹਰ ਕੇ ਜਨ ਸਤ ਗੁਰ ਸਤ ਪੁਰਖਾ ਬਿਨੋਂ ਕਰੋ ਕਰ ਪਾਸ ਹਮ ਕੀਰੇ ਕਰਮ ਸਤ ਗੁਰ ਸਰਾਈ ਕਰਦਾ ਨ ਪ੍ਰਗਾਸ ਮੇਰੇ ਨੀਤ ਗੁਰਦੇਵੋਂ ਕੋ RAM ਨਾਮ ਪ੍ਰਗਾਸ ਗਰ ਮਤ ਨਾਮ ਮੇਰਾ ਪ੍ਰਾਨ ਸਖਾਏ ਹਰ ਕੀਰਤ ਹਮਰੀ ਰਹਿ ਰਸ ਰਹਾਓ ਹਰ ਜਨ ਕੇਵੜ ਪਾਗ ਵਡੇਰੇ ਜਿਨ ਹਰ ਹਰ ਸਰਦਾਹਰ ਪਿਆਸ ਹਰ ਹਰ ਨਾਮ ਮਿਲੇ ਤ੍ਰਿਪਤਾ ਸਹਿ ਮਿਲ ਸੰਗਤ ਗੁਣ ਪ੍ਰਗਾਸ ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਪਾਗਣ ਹਿਣ ਜੰ ਪਾਸ ਜੋ ਸਤਿਗ ਜੋ ਸਤਗੁਰ ਸਰਣ ਸੰਗਤ ਨਹੀਂ ਆਇ ਤ੍ਰਿਕ ਜਿ ਵਿਤਰਗ ਜਿ ਵਾਸ ਜਿਨ ਹਰ ਜਨ ਸਤ ਗੁਰ ਸੰਗਤ ਪਾਇ ਤੈਨ ਤੁਰ ਮਸਤ ਕਲੀ ਖਿਆ ਲਖਾਸ ਤਨ ਤਨ ਸਤ ਸੰਗਤ ਜਿਤ ਹਰ ਰਸ ਪਾਇ ਮਿਲ ਜਨ ਨਾਨਕ ਨਾਮ ਪ੍ਰਗਾਸ ਰਾਗ ਗੁਜਰੀ ਮਹੱਲਾ ਪੰਜਵਾ ਕਾਹਿਰੇ ਮਨ ਚਿਤ ਵੋ ਉਦਮ ਜਹ ਅਹਰਿਓ ਖਰਜੋ ਪਰਿਆ ਸੈਲ ਪੱਦਰ ਮਹਿ ਜੰਤ ਉਪਾਏ ਤਾ ਕਾਰਿ ਚੁਕ ਆਗੇ ਕਰ ਧਰਿਆ ਮੇਰੇ ਮਾਧੋ ਜੀ 사ਤ ਸੰਗਤ ਮਿਲੇ ਸੂ ਤਰਿਆ ਗੁਰ ਪ੍ਰਸਾਦ ਪਦਮ ਪਦ ਪਾਇਆ ਸੂਕੇ ਕਾਸਟ ਹਰਿਆ ਹਾਉ ਜਨਨ ਪੀਤਾ ਲੋਕ ਸੁਤ ਵਿਤਾ ਕੋਈ ਨ ਕਿਸ ਕੀ ਧਰਿਆ ਸਿਰਸ ਰਿਚਕ ਸਵਾਹਿ ਠਾਕੁਰ ਕਾਹੇ ਮਨ ਭਉ ਕਰਿਆ ਉੱਡੇ ਉੱਡ ਆਵੇ ਸੋਕ ਸਾ ਤਿਸ ਪਾਵੇ ਬਛਰੇ ਛਰਿਆ ਤੈਨ ਕਮਣ ਖਲਾਵੇ ਕਮਣ ਚੁਗਾਵੇ ਮਨ ਮਹਿ ਸਿਮਰਨ ਕਰਿਆ ਸਬ ਨਿਧਾਨ ਦਸ ਅਸਤੰ ਸਿਧਾਨ ਠਾਕੁਰ ਕਲ ਤਲ ਤਰਿਆ ਜਨ ਨਾਨਕ ਬਲ ਬਲ ਸਦ ਬਲ ਜਾਇ ਤੇਰਾ ਅੰਤ ਨ ਪਾਰਾ ਬਰਿਆ ਰਾਗ ਆਸਾ ਮਹੱਲਾ ਚੌਥਾ ਸੋ ਪੁਰਖ ਏ ਤੋ ਓਕਾਰ ਸਤਗੁਰ ਪ੍ਰਸਾਦ ਸੋ ਪੁਰਖ ਨਿਰੰਝਨ ਹਰ ਪੂਰਖ ਨਿਰੰਝਨ ਹਰ ਅਗਮ ਅਗਮ ਅਪਾਰਾ ਸਬ ਤਿਆਵੈ ਸਬ ਤਿਆਵੈ ਤੁਧ ਜੀ ਹਰ ਸੱਚੇ ਸਿਰਜਣਹਾਰਾ ਸਭ ਜੀ ਤੁਮਾਰੇ ਤੂ ਜੀਆਂ ਕਾਦਾ ਤਾਰ ਹਰ ਤੇ ਆਵੇ ਸੰਤੈ ਜੀ ਸਭ ਦੁਖ ਵਿਸਾਰਨ ਹਾਰ ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ ਕੀ ਆ ਨਾਨਕ ਜੰਤ ਵਿਚਾਰਾ ਤੂ ਕਟ ਕਟ ਅੰਦਰ ਸਰਬ ਨਿਰੰਤਰ ਜੀ ਹਰ ਇੱਕ ਉਹ ਪੁਰਖ ਸਮਾਨਾ ਇੱਕ ਦਾ ਤੇ ਇੱਕ ਭਿਖਾਰੀ ਜੀ ਸਭ ਤੇਰੇ ਚੋਜ ਵਿੰਡਾਣਾ ਤੂ ਆਪੇ ਦਾਤਾ ਆਪੇ ਪੁਗਤਾ ਜੀ ਹਉ ਤਦਬਿਨ ਅਵਰਨ ਜਾਣਾ ਤੂੰ ਪਾਰ ਬ੍ਰਹਮ ਦੇਅੰਤ ਬਿੰਤ ਜੀ ਤੇਰੇ ਕਿਆ ਗੁਣ ਆਖ ਵਖਾਣਾ ਜੋ ਸੇਵਾ ਜੋ ਸੇਵਾ ਤੁਧ ਜੀ ਜਨ ਨਾਨਕ ਤਿੰਨ ਕੁਰਬਾਣਾ ਹਰ ਤਿਆਵੈ ਹਰ ਤਿਆਵੈ ਤੁਧ ਜੀ ਸੇ ਚੰਨ ਯੁਗ ਮਹਿ ਸੁਖ ਵਾਸ ਸੇ ਮੁਕਤ ਸੇ ਮੁਕਤ ਭੈ ਜਿਨ ਹਰ ਤਿਆਵੈ ਜੀਤਨ ਟੂਟੀ ਜਮਕੀ ਫਾਸ ਜਿਨ ਨਿਰਭਉ ਜਿਨ ਹਰ ਨਿਰਭਉ ਤਿਆਵੈ ਜੀ ਤਿਨ ਕਾ ਪਉ ਸਭ ਕੁਆਸ ਜਨ ਸੇਵਿਆ ਜਨ ਸੇਵਿਆ ਮੇਰਾ ਹਰ ਦੀ ਤੇ ਹਰ ਹਰ ਰੂਪ ਸਮਾਸ ਸੇਤਨ ਸੇਤਨ ਜਿਨ ਹਰਤਿਆ ਵੈਜੀ ਜਨ ਅਨੰਤ ਤੈਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਪੰਡਾਰਾ ਜੀ ਭਰੇ ਬਿਆੰਤ ਬਿਆੰਤਾ ਤੇਰੇ ਭਗਤ ਤੇਰੇ ਭਗਤ ਸਲਾਹਨ ਤੁਦ ਜੀ ਹਰ ਅਨਿਕ ਅਨੇਕ ਅਨੰਤਾ ਤੇਰੀ ਅਨੇਕ ਤੇਰੀ ਅਨੇਕ ਕਰੇ ਹਰ ਪੂਜਾ ਜੀ ਤਾਪ ਤਾਪ ਜਪੈ ਬਿਅੰਤ ਤਾ ਤੇਰੇ ਅਨੇਕ ਤੇਰੇ ਅਨੇਕ ਪੜੈ ਬਹੁ ਸਮਰਥ ਸ਼ਰਤ ਜੀ ਕਾਰ ਕਰਿਆ ਖਟ ਕਰਮ ਕਰਤਾ ਸੇ ਭਗਤ ਸੇ ਭਗਤ ਭਲੇ ਜੈ ਨਾਨਕ ਜੀ ਜੋ ਪਾਵੇ ਮੇਰੇ ਹਰਿ ਭਗਵੰਤਾ ਤੂ ਆਦਪੁਰਖ ਅਪਰੰਪਾਰ ਕਰਤਾ ਜੀ ਤੁਧ ਜੇਵਡ ਅਵਰਨ ਕੋਏ ਤੂ ਜੋਗ ਜੋਗ ਇਕੋ ਸਦਾ ਸਦਾ ਤੂ ਇਕੋ ਜੀ ਤੂ ਨਿਹ ਹੈ ਚਲ ਕਰਤਾ ਸੋਏ ਤੁਦ ਆਪੇ ਸੋਈ ਵਰਤੇ ਜੀ ਤੂ ਆਪੇ ਕਰੈ ਸੁ ਹੋਏ ਤਉਦ ਆਪੇ ਸ੍ਰਿਸ਼ਟੀ ਸਭ ਉਪਾਇ ਜੀ ਤਉਦ ਆਪੇ ਸਭ ਗੋਏ ਜਨ ਨਾਨਕ ਗੁਣ ਗਾਵੇ ਕਰਤੇ ਕੇ ਸੀ ਜੀ ਜੋ ਸਭ ਸੇ ਕਾ ਜਨੋਏ ਆਸਾ ਮਹੱਲਾ ਚੋਥਾ ਤੂ ਕਰਤਾ ਸਚਿਆਰ ਮੇਡਾ ਸਾਈ ਜੋ ਤਉ ਪਾਵੇ ਸੋਈ ਤਿਸੀ ਜੋ ਤੂ ਦੇ ਸੋਈ ਹੋ ਪਾਇ ਰਹਾ ਸਭ ਤੇਰੀ ਤੂੰ ਸਭਨੀ ਧਿਆਆ ਜਿਸ ਨੂੰ ਕਿਰਪਾ ਕਰ ਤੈਨ ਨਾਮ ਪ੍ਰਗਤ ਤਨ ਪਾਇਆ ਗਰਮਖਲਾ ਦਾ ਮਨ ਮੁਗਵਾਇਆ ਤਦ ਆਪ ਹੀ ਛੋੜਿਆ ਆਪ ਮਿਲਾਇਆ ਤੂੰ ਦਰਿਆ ਸਭ ਤੁਝ ਹੀ ਮਾ ਤੁਝ ਬਿੰਦੂ ਚ ਕੋਈ ਨਾ ਜੀ ਜੰਤ ਸਭ ਤੇਰਾ ਖੇਲ ਵਿੰ ਜੋਗ ਮਿਲ ਵਿਛੜਿਆ ਸੰਜੋਗ ਮੇਲ ਜਿਸ ਨੂੰ ਤੂੰ ਜਾਣਿਆ ਸੋਈ ਜੰਤ ਜਾਣੇ ਹਰ ਗੁਰ ਸਤ ਹੀ ਆਖ ਖਾਣੇ ਜਿਨ ਹਰ ਸੇਵਿਆ ਤਿੰਸੋ ਕ ਪਾਇਆ ਸਹਿਜ ਹੀ ਹਰ ਨਾਮ ਸਮਾਇ ਆਪੇ ਕਰਤਾ ਤੇਰਾ ਕਿਆ ਸਭ ਹੋਏ ਤੁਦਬਿੰਦੂ ਚ ਅਵਰ ਨ ਕੋਏ ਤੂ ਕਰ ਕਰ ਵੇਖਣ ਜਾ ਸੋਏ ਜਨਾਨਕ ਗੁਰ ਪ੍ਰਗਟ ਹੋਏ ਆਸਾ ਮਹਲਾ ਪਹਿਲਾ ਤਿਤਸ ਵਰੜੇ ਪਇ ਅਗਨੀਵਾਸ ਪਾਣੀ ਭਾਵ ਤਿਨੇ ਕਿਆ ਪੰਕਜੁ ਮੋਹ ਭਾਗ ਨਹੀ ਚਾਲੈ ਹਮ ਦੇ ਕਾ ਤਹਿ ਡੁਬੀਐ ਲੇ ਮਨ ਏਕ ਨਚੇ ਤਸ ਮੁੜ ਮਨਾ ਹਰ ਬਿਸਤਰ ਤੇਰੇ ਗੁਣ ਗਲਿਆਰ ਖਾਉ ਨਾ ਹਉ ਜਥੀ ਸਤੀ ਨਹੀਂ ਪੜਿਆ ਮੁਰਗੁ ਮੰਗੰਦਾ ਜਨਮ ਭਇਆ ਪਰਮਤ ਨਾਨਕ ਤਿਨ ਕੀ ਸਰਣਾ ਜਿਨ ਤੂੰ ਨਾਹੀ ਵਿਸਰਿਆ ਆਸਮਾ ਹਲਾ ਪੰਜਵਾ ਭਇ ਪ੍ਰਾਪਤ ਮਨਖ ਦੇ ਰਿਆ ਗੋਬਿੰਦ ਮਿਲਣ ਕੀ ਇਹ ਤੇਰੀ ਬਰਿਆ ਅਵਰ ਕਾਜ ਤੇਰੇ ਕੀਤੇ ਨਾ ਕਾਮ ਮਿਲ ਸਾਧ ਸੰਗਤ ਪਜ ਕੇਵਲ ਨਾ ਸਰਜਾਮ ਲਾਗ ਭਾਗ ਜਲ ਤਰੰਤ ਕੇ ਜਨਮ ਰਿਥਾ ਜਾਤ ਰੰਗ ਮਾਇਆ ਕੇ ਰਹਾਉ ਜਪ ਤਪ ਸੰਜਮ ਧਰਮ ਨੇ ਕਮਾਇਆ ਸੇਵਾ ਸਾਧਨ ਜਾਨਿਆ ਹਰ ਰਾਇ ਕਹਿ ਨਾਨਕ ਹਮ ਨੀਚ ਕਰਮਾ ਸਰਨ ਪਰੇ ਕੀ ਰਾਖੈ ਸਰਮਾ ਏਕ ਓਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਚੋਪਈ पुनरा छक्का काटा शीश श्री अस्केत जगत एश, के ईश पोपन वृष्ट गगन के पय सबिन आन बधाई दए तने तने लोगन के राजा दुश्चन दाह करीब निवाजा अखल पवन के सृजन हारे दास जन मोहले उवारे काव्य बाच बेंती चपई ਕਮਰੀ ਕਰੋ ਹਾਤ ਦੇਰੱਛਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ਹਮਰੇ ਦ੍ਰਿਸ਼ਟੀ ਸਭੇ ਤੁਮ ਕਾਵੇ ਆਵਾਹਤ ਦੇ ਮੋਹ ਬਚਾਵਾ ਸੁਖੀ ਬਸੈ ਮੋਰੋ ਪਰਵਾਰਾ ਸੇਵਕ ਸਿੱਕੇ ਸਭੇ ਕਰਤਾਰਾ ਮੋਰਚਾ ਨਿਤ ਕਰ ਦੇ ਕਰੇ ਸਭ ਬੇਰਨ ਕੋ ਆਜ ਸੰਘਰਿਆ पूरण होए हमारी आशा तोर भजन की रह प्यासा तुमै शार कोईवर न त्यां जो बरचाहु सो तुम ते पाऊ से सिखिया हमारे तारिया चुन चुन सत्र हमारे मारिया आ भाग दे मुझे उबरीय मरण काल का त्राशनी वरिए हु जो सदा हमारे पचा श्री असि तुज जो करियो रच्चा राख ले मोह राखण हाय कारे साहिब संत सहाय प्यारे दीन बाद दुष्टन के हंता तुम हो पूय चतुर्दश कंता काल पाए ब्रह्मा बबतरा काल पाए शिवजू अवतरा काल पाए कर बिशन प्रकाशा सकल काल, काल का किया तमाशा जमन काल योगी शिव क्यों बेदराज ब्रह्मा जूत्यो जमन काल सब लोग स्वारा नमस्कार है ताहि हमारा ਜਵਨ ਕਾਲ ਸਭ ਜਗਤ ਮਨਾਇਓ ਦੇਵ ਦੇਤ ਜਿਛਨ ਉਪਜਾਇਓ ਆਦ ਅੰਤ ਏਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸੀ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸ਼ਿਵ ਕਨ ਕੋ ਸ਼ਬ ਗੁਣ ਸੁਖ ਦਿਓ ਸੰਦਰਨ ਕੋ ਪਲ ਮੋ ਬਦ ਕਿਓ ਕਟ ਕਟ ਕੇ ਅੰਤਰ ਕੀ ਜਾਣਤ ਪਲੇ ਬੁਰੇ ਕੀ ਪੀਰ ਪਛਾਨ ਚੀਟੀ ਤੇ ਕੂਚਰ ਸੋਲਾ साप कृपा दृष्टि कर फुला संतन दुख पाए ते दुखी सुख पाए सा करा प्रजा तब देह अपारा जब आखर करत हो तो कपू तुम तो मैं मिलंत तो दे तार सबू जेते बंधन सृष्टि सब तारे आप अपनी बूझ उचारे तुम सभी तेज रहत निराल जानत बेद भेद अर आलम निरंकार निरिपकार निर्लंब आद अनिल अनाद असंभ ताका मुढ़े उचार पैदा जाको भेव न पावत वेदा ताको कर आपाहन अनुमानत महामुढ़ कछु भेद न जानत महादेव को कहत सदाशिव निरंकार का चिन्हत न पेव आप आपनी बुद्ध है जेती बारनाथ पिन पिन तुहते ਤੁਮਰਾ ਲਖਾ ਨਾ ਜਾਏ ਪਸਾਰਾ ਕਿਹ ਬਿਦ ਸਚਾ ਪ੍ਰਥਮ ਸੰਸਾਰਾ ਏਕੇ ਰੂਪ ਅਨੂਪ ਸਰੂਪ ਰੰਗ ਪਿਓ ਰਾਮ ਕਹੇ ਪੂਪਾ ਅੰਡ ਜੇਰੇ ਸੇ ਤਜ ਕਿੰਨੀ ਉਤਪਜ ਖਾਨ ਬਹੁਰ ਰਚ ਦੀਨੀ ਕਹੋ ਕੁਲ ਰਾਜਾ ਹਵੇ ਬੈਠਾ ਕਉ ਸਿਮਟ ਭਇਓ ਸ਼ੰਕਰ ਕੇਠਾ ਸਗਰੀ ਸ੍ਰਿਸ਼ਟੀ ਦਿਖਾਏ ਅਚ ਪਉ ਆਦ ਜੁਗਾਦ ਸਰੂਪ ਸੋਇ ਭਾਵ ਅਬ ਰਚਾ ਮੇਰੀ ਤੁਮ ਕਰੋ ਸਿਖਿਆ ਉਵਾਰ ਸਿਖੇ ਸੰਘਰੋ दुष्ट जीते उठवंत उत्पता सकल मलेश करोरण कात जे अस तुज तव सरनी परय तिन के दुष्ट तो कित हवै मरै पूरख जमन पग पर तिहारे तिन के तुम सब कप सब तारे जो काल को इक बार ते है ताके काल निकट नहीं आहै रच्चा होए ताहे सब काल दुष्ट अरिष्ट टेरतंत काल कृपा दृष्टि ਤਨ ਜਹਨੀ ਹਰਿਓ ਤਾ ਕੇ ਤਾਪਤ ਨਿਕ ਮੈਂ ਹਰਿਓ ਰਿਦ ਸਿਦ ਕਰ ਮੋਸਗ ਹੋਏ ਦੁਸ਼ਟ ਚਾਚ ਵੈਸ ਕੈ ਨ ਕੋਏ ਇਕ ਬਾਰ ਜਿਨ ਤੂ ਬੈ ਸਵਾਰਾ ਕਾਲ ਵਾਸਤੇ ਤਾਹੇ ਉਬਾਰ ਜਿਨ ਨਰ ਨਾਮ ਤਿਆਰੋ ਕਹਾ ਦਰਿ ਦੁਸ਼ਟ ਤੋਕਤੇ ਰਹਾ ਖੜ ਕੇ ਮੈਂ ਸਰਨ ਤਿਹਾਰੀ ਆਵਾਜ਼ ਦੇ ਲਹਿ ਉਬਾਰੀ ਸਰਬ ਥੋਰੂ ਸਹਾਇ ਦੁਸ਼ਟ ਦੋਖ ਤੇ ਲਹਿ ਬਚਾਏ कृपा कर हम पर जग माता ग्रंथ करा पूरन शोभराता किल बिग सकल ते कोहर्ता दुष्ट दोकन कोचे करता श्री अस्तुज जब पाए दयाला पूरन करा तनंतंत कला मन वाचित फल पावे सोई दुग्गति से व्यापत कोई अडीले सुने गुंगजो याहि सुरचना पावे सुने मुड़ जितलाय चतुर्ता आवे ਦੋ ਦਰਦ ਕੋ ਨਿਕਟਨਾ ਤਿਨ ਨਰ ਕੇ ਰਹੇ ਹੋ ਜੋ ਯਾ ਕੀ ਇੱਕ ਬਾਰ ਚੋਪਈ ਕੋ ਕਹੈ ਚੋਪਈ ਸਬਦ ਸਤਰਾ ਸਹਿਸ ਪਣੀ ਜੈ ਅਰਧ ਸਹਿਸੁਨ ਤਿਨ ਕਹੀ ਜੈ ਪਾਦਰ ਸੁਦੀ ਅਸ਼ਟਮੀ ਰਵੀਵਾਰਾ ਤੀਰ ਸੰਦ੍ਰਵ ਗ੍ਰੰਥ ਸੁਧਾਰਾ ਇਤਿ ਸ਼੍ਰੀ ਚਤ੍ਰੀਓ ਪੁਖਿਆਨੇ ਤ੍ਰਿਆਚਿਤਯ ਮੰਤਰੀ ਭੂਪ ਸਬਾਤੇ 405 ਚਤ੍ਰਿਆ ਸਮਾਪਤ ਮਸਤ ਸ਼ੁਭ ਅਫਜੂ दोहरा दास जान कर दास पर की जय कृपा अपार आप हाथ दे राख मोह मन करम बचन विचार चौपाई मैं नगरिश मैं नगनेशो प्रथम मनायो कृष्ण विष्णु का वो आयो कान सुने पहचाने तीन सो लिवला की मोरी पाग एन महाकाल रखवार हमारो महालो में की करतारो अपना जान करो रखवार बहाय की लाज विचार अपना जान मुझे प्रति पर्य चुन चुन सूत्र हमारे मरिये देख तेग जग में दो चले राख आप और प्रतिपार तुम, तुम साहिब में दास तिहारा जान अपना मुझे निवाजा आप करो सब सबका तुम हो सब राजन के राजा आपे आप गरीब निवाजा दास जान कर कृपा करो मोह हार पुरा में दान तो हो अपना जान करो प्रतिपार तुम साहिब में की कर थारा दास यां दे हाथ उबारो हमरे सब बैरियन संगारो प्रदंतरो तरो भगवंत को त्याना बाहु करो कविता ना किशन जता मत चतरियो उचारो चुप हो इस कभी लेह सुधारो कभी बाज दोहरा जो निज प्रभ मो सो कहा सो कयो जग महा जो प्रभ को त्याय है अंत सुरग को जा दोहरा हर हर जन दो एक है बिंब विचार कछोना जल उपज त्रंग जो जल ही भी कैसमा दोहरा जब आय प्रभ को पयो जन्म तरा जग आए अब मैं कथा संक्षिप्त सबू कहत सुनाए कब्यो बात दोहरा ठाड पयो मैं जोर कर बच, बच, बच बचन का हसर न्याय पंत चले तब दे जगत में जब तुम कह सहाय दोहरा जे जे तुमरे रे ध्यान को नित नित उठ है संतो अंत लेंगे मुक्त फल पावे भगवंत तो दोहरा काल पुरख की देमो कोटिक विष्णु महेश कोट इंद्र ब्रह्मा की ते रवशशि क्रोजलेश दोहरा राम कथा जोग जोग अटल सब कोए पाक्त नेत तो सुरग बा सुरग वर करा सगरी पूरी समेत चौपाई जो एक कथा सुने अर गावै दुख पाप है निकट न आवे विष्ण भगत की फल होए आद ब्यात चवै सक न कोए समत सत्र सहस्त्र चावत खाडव दी प्रथम सुखदानंग दावन ਤਵੇ ਪ੍ਰਸਾਦ ਕਰ ਗ੍ਰੰਥ ਸੁਦਾਰਾ ਪੂਲ ਪਰਿਲੋਭਲੇ ਸੁਦਾਰਾ ਦੋਰ ਅੰਰੇਤ ਤੁੰਕੇ ਚਰਨ ਤਰ ਸੰਦਰੋਗ ਤੀਰਤਰਾੰਗ ਸ਼੍ਰੀ ਭਗਵੰਤ ਪੁਰਨ ਕੀ ਔਰਗੁਬਰ ਕਥਾ ਪ੍ਰਸੰਗ ਸਾਦ ਅਸਾਦ ਜਨ ਨਹੀਂ ਬਾਤ ਸੁਬਾਤ ਵਿਵਾਦ ਗ੍ਰੰਥ ਸਕਲ ਪੁਰਨ ਕੀਓ ਭਗਵੰਤ ਕਿਰਪਾ ਪ੍ਰਸਾਦ ਸਵਈਆ पाए गए जब ते तुमरे तब ते को आख तरए नहीं आन्यो राम रहीम पुराण पुराण अनेक कह मत एक न मान्यो समरथ शास्त्र वेद सबह क उपे बहु भेद कहे हम एक न जान्यो श्री अस्पान कृपा तुमरे कर में नह कयो सब तो बखान्यो द्वारा सगल द्वार को छाड के गयो तोहारो द्वार ਭਗਤ ਕਿਲਾਤ ਅੰਸ ਗੋਬਿੰਦ ਦਾਸ ਤੋਹਾਰ ਰਾਮਕਲੀ ਮਹਿਲਾ ਤੀਜਾ ਆਨੰਦ ਇੱਕ ਓਕਾਰ ਸਤਗੁਰ ਪ੍ਰਸਾਦ ਆਨੰਦ ਪਾਇਆ ਮੇਰੀ ਮਾਏ ਸਤਗੁਰੂ ਮੈਂ ਪਾਇਆ ਸਤਗੁਰਤਾ ਪਾਇਆ ਸਤ ਸੇਤੀ ਮਨਵ ਜੀਆਂ ਵਧਾਈਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ ਸ਼ਬਦੋ ਤਗਾవో ਹਰੀ ਕੇਰਾ ਮਨ ਜਿੰਨੀ ਵਸਾਇਆ ਕਹਿ ਨਾਨਕ ਆਨੰਦ ਹੋਆ ਸਤਿਗੁਰ ਮੈਂ ਪਾਇਆ ਏ ਮਨ ਮੇਰਾ ਤੂੰ ਸਦਾਰੋ ਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਣਾ ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਣਾ ਸਭ ਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ ਕਹ ਨਾਨਕ ਮਨ ਮੇਰੇ ਸਦਾਰੋ ਵਰਨਾ ਲੈ ਸਾਚੇ ਸਾਈਂ ਬਾ ਕਿਆ ਨਾਹੀ ਕਰਤੇ ਰਹਿ ਕਰਤਾ ਤੇਰੇ ਸਭ ਕਿਛ ਹੈ ਜਿਸ ਦੇ ਸੁਪਾਵੈ ਸਦਾ ਸਿਖਤ ਸਲਾਹ ਤੇਰੀ ਨਾਮ ਮਨ ਵਸਾਵੈ ਨਾਮ ਜਿਨ ਕੇ ਮਨ ਵਸਿਆ ਬਾਜੇ ਸ਼ਬਦ ਘਨੇਰੇ ਕਹ ਨਾਨਕ ਸੱਚੇ ਸਾਈਂ ਬਾ ਕਿਆ ਨਾਹੀ ਕਰਤੇ ਰਹਿ ਸਾਚਾ ਨਾਮ ਮੇਰਾ ਆਧਾਰੋ ਸਾਜਨਾ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ ਕਰ ਸ਼ਾਂਤ ਸੁਖ ਮਨਾਏ ਵਸਿਆ ਅਗਿਆਨ ਇੱਛਾ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਵਿઠੈ ਜਿਸ ਦੀਆਂ ਇਹ ਵਡਿਆਈਆਂ ਕਹਿ ਨਾ ਲਖੁਣੈ ਸੰਤੋ ਸ਼ਬਦ ਧਰੋ ਪਿਆਰੇ ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਚ ਸ਼ਬਦ ਤਿਤਕਾਰ ਸਬਾਗੇ ਕਾਰ ਸਬਾਗੇ ਸ਼ਬਦਵਾਜੇ ਕਲਾਚਿਤ ਕਰਤਾ ਰਿਆ ਪੰਚਦੂਤ ਤੁਦ ਵਸ ਕੀਤੇ ਕਾਲ ਕਟਕ ਮਾਰਿਆ ਤੁਰ ਕਰਮ ਪਾਇਆ ਤੁਦ ਜਿਨ ਕੋ ਸੀਨਾ ਮਹਰ ਕੇ ਲਾਗੇ ਕੈ ਨਾਨਕ ਤੈ ਸੁਖ ਹੋਆ ਤਿਤ ਕਰ ਅਨਹਦ ਬਾਜੇ ਆਨੰਦ ਸੁਨੋ ਵਡ ਭਾਗਿਓ ਸਗਲ ਮਨੋਰਥ ਪੂਰੇ ਪਾਰ ਪ੍ਰਭ ਪਾਇਆ ਉtre ਸਗਲ ਵਿਸੂਰੇ ਦੁਖ ਰੋਗ ਸੰਤਾ ਪੀ ਉਤਰੈ ਸੁਣੀ ਸੱਚੀ ਬਾਣੀ ਸੰਤ ਸਾਜਨ ਪਏ ਸਰ ਸੇ ਪੂਰੇ ਗੁਰ ਤੇ ਜਾਣੀ ਸੁਣਤੇ ਪੁਨਿਤ ਕਹਤੇ ਪਵਿੱਤ ਸਤ ਗੁਰਿਆ ਪਰਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂ ਉਦਾਵਣੀ ਮਹੱਲਾ ਪੰਜਵਾ ਥਾਲ ਵਿੱਚ ਤਿੰਨ ਵਸਤੂ ਪਇਓ ਸੰਤ ਸੰਤੋਖ ਵਿਚਾਰ ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭਸ ਅਧਾਰੋ ਜੇ ਕੋ ਕਾ ਵਜੇ ਕੋ ਪੁੱਛੇ ਤਿਸ ਕਾ ਹੋ ਉਦਾਰੋ ਇਹ ਵਸਤੂ ਤ ਜਿਨਹ ਜਾਏ ਨੇ ਤਿਤ ਤਰਕ ਔਰ ਤਾਰੋ ਤਮ ਸੰਸਾਰ ਚਰ ਲਗ ਤਰਿਆ ਸਬਨਾਨ ਪ੍ਰਭ ਪਸਾਰੋ ਸ਼ਲੋਕ ਮਹੱਲਾ 5ਵਾਂ ਤੇਰਾ ਕੀਤਾ ਜਤੋ ਨਾਹੀ ਮੈਨੂੰ ਜੋਗਕ ਤੋਈ ਮੈਂ ਨਿਰਗੁਣਿਆ ਰੇ ਕੋ ਗੁਣ ਨਾਹੀ ਆਪੇ ਦਰਸ ਪਾਇਓਈ ਦਰਸ ਪਾਇਆ ਮਹਿਰਮਤ ਹੋਏ ਸਤਗੁਣ ਸੱਜਣ ਮਿਲਿਆ ਨਾਨਕ ਨਾਮ ਮਿਲੇ ਦਾਜੀਵੇ ਜੀਵਾਂ ਤਨ ਮੰਥੀ ਵਹਿਰਿਆ ਪਾੜੀ ਤਿੱਥੇ ਤੂੰ ਸਮਰਾਥ ਜਿੱਥੇ ਕੋਈ ਨਾ ਓਥੇ ਤੇਰੀ ਰਕ ਅਗਨੀ ਉਦਮਾ ਸੁਣ ਕੇ ਜੰਮ ਕੇ ਦੂਤ ਨਾਏ ਤੇਰੇ ਛੱਡ ਕੇ ਜਾ ਪੌਜਲ ਵੀ ਕਮ ਅਸਗਾ ਗੁਰ ਸ਼ਬਦ ਦੇ ਪਾਰ ਪਾ ਜਿਨ ਕੋ ਲਗੀ ਪਿਆਸ ਅੰਮ੍ਰਿਤ ਸੰਗ ਕਾ ਕਲਮਹਿ ਇਹੋ ਪੁਨ ਗੁਣ ਗੋਬਿੰਦ ਗਾ ਸਭ ਸੇ ਕੋ ਨੋ ਕਿਰਪਾਲ ਸਮਾਲੇ ਸਾਸਾ ਬਿਰਤਾ ਕੋਈ ਨ ਜਾਏ ਜੀ ਆਵੇ ਤੁਧ ਆਸ ਲੋਕ ਮਹੱਲਾ ਪੰਜਵਾ ਅੰਤਰ ਗੁਰ ਆਰਾਧਣਾ ਜੀਵਾ ਜਪੁ ਗੁਰ ਨਾਉ ਨੇਤਰੀ ਸਤਗੁਰ ਪ੍ਰੇਖਣਾ ਸਵਰਣੀ ਸੁਨਣਾ ਗੁਰ ਨਾਉ ਸਤਗੁਰ ਸੇ ਤਿਰਤਿਆ ਦਰਗਾ ਪਾਇ ਠਾਓ ਕਹਿ ਲਾਣੁ ਕਿਰਪਾ ਕਰੈ ਜਿਸੁ ਨ ਏਵ ਤੁ ਦੇ ਜਗ ਮੈ ਉਤਮ ਕਾੜੀਐ ਵਿਰਲੇ ਕੇਈ ਕੇ ਮਹੱਲਾ ਪੰਜਵਾਂ ਰਖੇ ਰਕਣਹਾਰੋ ਆਪ ਉਬਾਰਿਆ ਨਾ ਗੋਰ ਕੀ ਪੈਰੀ ਪਾਏ ਕੱਜ ਸਵਾਰੇ ਹੋ ਆਪ ਦਿਆਲ ਮਨ ਨੇ ਵਿਚਾਰੀਐ ਸਾਧ ਜਨਾ ਕੇ ਸੰਗ ਪਾਉ ਜਲਤਾਰੀਐ ਸਾਖਤ ਨਹੀਂ ਦਖ ਦੁਸ਼ਟ ਕੀਨ ਮਾਹ ਪਿਧਾਰੀਐ ਤੇ ਸਾਹਿਬ ਕੀ ਟੇਕ ਨਾਨਕ ਮੰਨੇ ਮਾ ਜੇ ਸਿਮਰਤ ਸੁਖ ਹੋਏ ਸਗਲੇ ਦੁਖ ਜਾ ਵਾਹਿ ਤੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ